Subscribe ਕਰੋ ਸਾਡੇ ਚੈਨਲ ਨੂੰ ਤੇ ਬੈਲ ਦੇ ਆਈਕਨ ਤੇ ਕਲਿੱਕ ਕਰੋ ਤਾਂ ਜੋ ਸਾਡੀ ਵੀਡੀਓ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ।
ਹੈਲੋ ਦੋਸਤੋ, ਅੱਜ ਦੀ ਇਸ video ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ binnu dhillon ਜੀ ਦੀ ਜ਼ਿੰਦਗੀ ਨਾਲ ਜੁੜੀਆਂ ਕੁਝ ਐਸੀਆਂ ਦਸ ਗੱਲਾਂ ਜੋ ਬਹੁਤ ਘੱਟ ਲੋਕ ਹੀ ਜਾਣਦੇ ਹਨ। ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡਾ ਚੈਨਲ Desi Punjabi Swag ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਕਿਉਂਕਿ ਅਸੀਂ ਇੱਦਾਂ ਦੀ ਵੀਡੀਓਜ਼ ਲਿਆਂਦੇ ਰਹਿੰਦੇ ਹਾਂ। ਚਲੋ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਇਹ ਵੀਡੀਓ। ਨੰਬਰ ਇੱਕ, binnu dhillon ਜੀ ਦਾ ਪੂਰਾ ਨਾਮ ਬਰਿੰਦਰ ਸਿੰਘ ਢਿੱਲੋਂ ਹੈ। binnu dhillon ਜੀ ਨੇ Punjabi ਫਿਲਮਾਂ ਵਿੱਚ ਕਾਫੀ ਤਰ੍ਹਾਂ ਦੇ ਚੈਲੰਜਿੰਗ ਰੋਲ ਨਿਭਾਏ ਹਨ ਤੇ binnu dhillon ਜੀ ਇੱਕ ਬਹੁਤ ਵਧੀਆ ਡਰਾਮਾ ਆਰਟਿਸਟ ਵੀ ਹਨ ਤੇ ਭੰਗੜੇ ਦੇ ਕੋਚ ਵੀ ਰਹਿ ਚੁੱਕੇ ਹਨ। ਤੇ ਇਹ ਗੱਲ ਬਹੁਤ ਘੱਟ ਲੋਕ ਹੀ ਜਾਣਦੇ ਹਨ ਕਿ binnu dhillon ਜੀ ਇੰਟਰਨੈਸ਼ਨਲ ਲੈਵਲ ਤੇ ਵੀ ਭੰਗੜੇ ਨੂੰ ਰਿਪਰੈਜ਼ੈਂਟ ਕਰ ਚੁੱਕੇ ਹਨ। ਤੇ ਉੱਨੀ ਸੌ ਇਕਾਨਵੇਂ ਵਿੱਚ ਇੰਡੀਅਨ ਫੈਸਟੀਵਲ ਵਿੱਚ ਇਹਨਾਂ ਨੇ ਹਿੱਸਾ ਲਿਆ ਤੇ ਜਰਮਨੀ ਵਿੱਚ ਭੰਗੜਾ ਕੰਪੀਟੀਸ਼ਨ ਜਿੱਤਿਆ ਤੇ ਪਹਿਲੇ ਸਥਾਨ ਤੇ ਰਹੇ। ਤੇ ਭੰਗੜੇ ਲਈ binnu dhillon ਜੀ ਨੂੰ ਬਹੁਤ ਸਾਰੇ ਅਵਾਰਡ ਵੀ ਮਿਲ ਚੁੱਕੇ ਹਨ। ਤੇ ਟਾਈਮਸ ਆਫ ਇੰਡੀਆ the report ਦੇ ਮੁਤਾਬਿਕ ਇਹ ਚਾਰ ਵਾਰ ਭੰਗੜੇ ਵਿੱਚ ਗੋਲਡ ਮੈਡਲਿਸਟ ਵੀ ਰਹਿ ਚੁੱਕੇ ਹਨ। ਨੰਬਰ ਦੋ, ਜਦੋਂ ਕਾਲਜ ਤੋਂ ਬਾਅਦ binnu dhillon ਜੀ ਕੰਮ ਦੀ ਤਲਾਸ਼ ਕਰਨ ਲੱਗੇ ਤਾਂ ਇਹਨਾਂ ਨੂੰ ਇੱਕ ਟੀਵੀ ਸ਼ੋਅ ਵਿੱਚ ਸੱਤ ਸੌ ਪੰਜਾਹ ਰੁਪਏ ਮਹੀਨੇ ਤੇ ਕੰਮ ਮਿਲਿਆ, ਪਰ ਇਹਨਾਂ ਦੇ ਦੋਸਤ ਨੂੰ ਭੁਲੇਖਾ ਲੱਗਿਆ ਕਿ ਪਝੱਤਰ ਰੁਪਏ ਮਹੀਨੇ ਦੇ ਮਿਲਿਆ ਕਰਨਗੇ। ਫਿਰ ਇਹਨਾਂ ਦੇ ਦੋਸਤ ਨੇ ਇਹਨਾਂ ਨੂੰ ਕਿਹਾ ਕਿ ਵਿਹਲੇ ਨਾਲੋਂ ਤਾਂ ਪਝੱਤਰ ਰੁਪਏ ਹੀ ਬਹੁਤ ਨੇ। ਫਿਰ ਜਦੋਂ ਮਹੀਨੇ ਬਾਅਦ ਇਹਨਾਂ ਨੂੰ ਪੈਸੇ ਮਿਲੇ ਤਾਂ ਫਿਰ ਇਹਨਾਂ ਨੂੰ ਪਤਾ ਲੱਗਿਆ ਕਿ ਪਝੱਤਰ ਰੁਪਏ ਨਹੀਂ ਬਲਕਿ ਮਹੀਨੇ ਦੇ ਸੱਤ ਸੌ ਪੰਜਾਹ ਰੁਪਏ ਮਿਲਿਆ ਕਰਨਗੇ। ਤੇ ਇਸ ਗੱਲ ਦਾ ਜ਼ਿਕਰ binnu dhillon ਜੀ ਨੇ ਆਪਣੇ ਇੱਕ ਇੰਟਰਵਿਊ ਵਿੱਚ ਕੀਤਾ ਸੀ। ਨੰਬਰ ਤਿੰਨ, ਜਦੋਂ binnu dhillon ਜੀ ਵੱਖ-ਵੱਖ ਟੀਵੀ ਸ਼ੋਜ਼ ਵਿੱਚ ਕੰਮ ਕਰਨ ਲੱਗੇ ਤੇ ਉਹਨਾਂ ਸ਼ੋਜ਼ ਲਈ ਇਹਨਾਂ ਨੂੰ ਸਿਰਫ ਸੱਤ ਸੌ ਰੁਪਏ ਤੋਂ ਲੈ ਕੇ ਹਜ਼ਾਰ ਰੁਪਏ ਤੱਕ ਹੀ ਮਿਲਿਆ ਕਰਦੇ ਸਨ। ਇੰਨੀ ਘੱਟ ਤਨਖਾਹ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਆਪਣੀ ਹੱਕ ਦੀ ਕਮਾਈ ਨਾਲ ਗੱਡੀ ਲੈਣ ਦਾ ਮਨ ਬਣਾ ਲਿਆ ਤੇ ਇਸ ਵਿੱਚ ਇਹਨਾਂ ਦੇ ਘਰਦਿਆਂ ਨੇ ਵੀ ਇਹਨਾਂ ਦੀ ਪੂਰੀ ਮਦਦ ਕੀਤੀ। ਤੇ binnu dhillon ਜੀ ਨੇ ਆਪਣੇ ਘਰਦਿਆਂ ਨਾਲ ਮਿਲ ਕੇ ਔਖੇ ਸੌਖੇ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਇਕੱਠੇ ਕੀਤੇ ਤੇ ਆਪਣੀ ਜ਼ਿੰਦਗੀ ਦੀ ਪਹਿਲੀ ਸੈਕਿੰਡ ਹੈਂਡ ਕਾਰ ਮਰੂਤੀ ਅੱਠ ਸੌ ਲਿੱਤੀ, ਜਿਸ ਦਾ ਨੰਬਰ ਛੱਬੀ ਸੀ। ਪਰ ਉਹ ਗੱਡੀ binnu dhillon ਜੀ ਕੋਲ ਛੇ ਮਹੀਨੇ ਹੀ ਰਹਿ ਪਾਈ, ਕਿਉਂਕਿ ਜਦੋਂ binnu dhillon ਜੀ Punjabi ਯੂਨੀਵਰਸਿਟੀ ਪਟਿਆਲਾ ਵਿੱਚ ਭੰਗੜਾ ਦੇਖਣ ਗਏ ਤੇ ਜਦੋਂ ਭੰਗੜਾ ਦੇਖ ਰਹੇ ਸਨ ਤਾਂ ਉਸ ਦੌਰਾਨ ਇਹਨਾਂ ਦੀ ਗੱਡੀ ਕਿਸੇ ਚੋਰ ਨੇ ਚੋਰੀ ਕਰ ਲਿੱਤੀ। ਜਦੋਂ ਇਹ ਗੱਲ binnu dhillon ਜੀ ਨੂੰ ਪਤਾ ਲੱਗੀ ਤਾਂ ਇਹਨਾਂ ਨੂੰ ਬਹੁਤ ਵੱਡਾ ਝਟਕਾ ਲੱਗਿਆ ਤੇ ਬਹੁਤ ਦੁੱਖ ਵੀ ਹੋਇਆ ਤੇ ਉਹ ਗੱਡੀ binnu dhillon ਜੀ ਨੂੰ ਅੱਜ ਤੱਕ ਨਹੀਂ ਮਿਲੀ। ਇਹ ਗੱਲ binnu dhillon ਜੀ ਨੂੰ ਅੱਜ ਤੱਕ ਯਾਦ ਹੈ। ਨੰਬਰ ਚਾਰ, ਥੀਏਟਰ binnu dhillon ਜੀ ਦੇ ਦਿਲ ਦੇ ਬਹੁਤ ਕਰੀਬ ਹੈ ਤੇ ਇਹ ਮੰਨਦੇ ਹਨ ਕਿ ਥੀਏਟਰ ਨਾਲ ਹੀ ਇਹਨਾਂ ਨੂੰ ਅੱਜ ਇਹ ਮੁਕਾਮ ਹਾਸਿਲ ਹੋਇਆ ਹੈ। ਤੇ binnu dhillon ਜੀ ਅੱਜ ਵੀ ਕਈ ਤਰ੍ਹਾਂ ਦੇ ਥੀਏਟਰੀਕਲ ਸ਼ੋਜ਼ ਕਰਦੇ ਰਹਿੰਦੇ ਹਨ ਤੇ ਕਈ ਤਰ੍ਹਾਂ ਦੇ ਸ਼ੋਜ਼ ਦੇਖਣ ਵੀ ਜਾਂਦੇ ਹਨ, ਕਿਉਂਕਿ binnu dhillon ਜੀ ਮੰਨਦੇ ਹਨ ਕਿ ਉਹਨਾਂ ਸ਼ੋਜ਼ ਤੋਂ ਇਹਨਾਂ ਨੂੰ ਕੁਝ ਨਾ ਕੁਝ ਨਵਾਂ ਸਿੱਖਣ ਨੂੰ ਮਿਲਦਾ ਹੈ। ਨੰਬਰ ਪੰਜ, binnu dhillon ਜੀ ਆਪਣੀ ਫੈਮਿਲੀ ਦੇ ਕਾਫੀ ਜ਼ਿਆਦਾ ਕਲੋਜ਼ ਹਨ ਤੇ ਇਹ ਆਪਣੇ ਫਿਲਮੀ ਕਰੀਅਰ ਦੇ ਅਹਿਮ ਫੈਸਲੇ ਆਪਣੀ ਫੈਮਿਲੀ ਨਾਲ ਡਿਸਕਸ ਕਰਦੇ ਹਨ। ਜਿਵੇਂ ਕਿ ਜਦੋਂ ਇਹਨਾਂ ਨੂੰ ਕੋਈ ਵੀ ਫਿਲਮ ਆਫਰ ਹੁੰਦੀ ਹੈ ਤਾਂ ਇਹ ਉਸ ਫਿਲਮ ਵਿੱਚ ਕੰਮ ਕਰਨ ਤੋਂ ਪਹਿਲਾਂ ਆਪਣੇ ਘਰਦਿਆਂ ਦੀ ਸਲਾਹ ਲੈਂਦੇ ਹਨ ਕਿ ਮੈਂ ਇਹ ਫਿਲਮ ਕਰਾਂ ਜਾਂ ਨਾ, ਤੇ ਜਦੋਂ ਵੀ ਇਹਨਾਂ ਦੀ ਕੋਈ ਵੀ ਫਿਲਮ ਰਿਲੀਜ਼ ਹੁੰਦੀ ਹੈ ਤਾਂ ਇਹ ਉਹ ਫਿਲਮ ਸਭ ਤੋਂ ਪਹਿਲਾਂ ਆਪਣੇ ਘਰਦਿਆਂ ਨੂੰ ਦਿਖਾਉਂਦੇ ਹਨ ਤੇ ਆਪਣੇ ਘਰਦਿਆਂ ਨੂੰ ਪੁੱਛਦੇ ਹਨ ਕਿ ਤੁਹਾਨੂੰ ਫਿਲਮ ਕਿੱਦਾਂ ਦੀ ਲੱਗੀ। ਨੰਬਰ ਛੇ, binnu dhillon ਜੀ ਬਹੁਤ ਜ਼ਿਆਦਾ ਕ੍ਰੀਏਟਿਵ ਇਨਸਾਨ ਹਨ ਤੇ ਸ਼ੂਟਿੰਗ ਦੇ ਦੌਰਾਨ ਫਿਲਮ ਵਿੱਚ ਥੋੜ੍ਹੇ ਬਹੁਤੇ ਡਾਇਲੋਗ ਆਪਣੇ ਕੋਲੋਂ ਹੀ ਜੋੜ ਲੈਂਦੇ ਹਨ ਅਤੇ ਆਪਣੀ ਬੋਡੀ ਐਕਸਪ੍ਰੈਸ਼ਨ ਡਾਇਲੋਗ ਦੇ ਅਕੋਰਡਿੰਗ ਚੇਂਜ ਕਰ ਲੈਂਦੇ ਹਨ। ਜਿਵੇਂ ਕਿ ਇਹਨਾਂ ਨੇ ਕੈਰੀ ਔਨ ਜੱਟਾ ਤੇ ਜਿਹਨੇ ਮੇਰਾ ਦਿਲ ਲੁੱਟਿਆ ਵਰਗੀ ਫਿਲਮਾਂ ਵਿੱਚ ਇਹਨਾਂ ਨੇ ਜੋ ਐਕਸਪ੍ਰੈਸ਼ਨ ਦਿਖਾਏ ਹੋਏ ਹਨ ਉਹ ਇਹਨਾਂ ਨੇ ਖੁਦ ਕ੍ਰੀਏਟ ਕੀਤੇ ਸੀ ਤੇ ਉਹ ਕਰੈਕਟਰ ਲੋਕਾਂ ਨੂੰ ਅੱਜ ਵੀ ਯਾਦ ਹਨ ਤੇ ਇਹੀ binnu dhillon ਜੀ ਦੀ ਸਭ ਤੋਂ ਵੱਡੀ ਖਾਸੀਅਤ ਹੈ। ਇਸੇ ਲਈ ਲੋਕ ਇਹਨਾਂ ਦੀ ਕਾਮੇਡੀ ਦੇ ਇੰਨੇ ਜ਼ਿਆਦਾ ਫੈਨ ਹਨ। ਨੰਬਰ ਸੱਤ, binnu dhillon ਜੀ ਬਾਰੇ ਜ਼ਿਆਦਾਤਰ ਲੋਕ ਇਹੀ ਜਾਣਦੇ ਹਨ ਕਿ ਇਹਨਾਂ ਨੇ Punjabi ਫਿਲਮਾਂ ਵਿੱਚ ਹੀ ਕੰਮ ਕੀਤਾ ਹੈ, ਪਰ ਬਹੁਤ ਘੱਟ ਲੋਕ ਇਹ ਜਾਣਦੇ ਹਨ ਕਿ ਇਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਦੋ ਹਜ਼ਾਰ ਦੋ ਵਿੱਚ ਬਾਲੀਵੁੱਡ ਦੀ ਫਿਲਮ ਸ਼ਹੀਦ ਆਜ਼ਮ ਤੋਂ ਕੀਤੀ ਸੀ ਤੇ ਉਸ ਫਿਲਮ ਵਿੱਚ ਲੋਕਾਂ ਨੂੰ ਇਹਨਾਂ ਦਾ ਕੰਮ ਵਧੀਆ ਲੱਗਿਆ ਸੀ ਤੇ ਦੋ ਹਜ਼ਾਰ ਅਠਾਰਾਂ ਵਿੱਚ ਆਈ ਫਿਲਮ ਯਮਲਾ ਪਗਲਾ ਦੀਵਾਨਾ ਥ੍ਰੀ ਵਿੱਚ ਬੋਬੀ ਦਿਓਲ ਨੇ ਇਹਨਾਂ ਨੂੰ ਫੇਰ ਬਾਲੀਵੁੱਡ ਫਿਲਮ ਵਿੱਚ ਕੰਮ ਕਰਨ ਦਾ ਮੌਕਾ ਦਿੱਤਾ। ਨੰਬਰ ਅੱਠ, binnu dhillon ਜੀ ਦੀ ਬਾਉਂਡਿੰਗ ਜਸਵਿੰਦਰ ਭੱਲੇ ਨਾਲ ਸਭ ਤੋਂ ਵੱਧ ਬਣਦੀ ਹੈ ਤੇ ਇਹ ਜਸਵਿੰਦਰ ਭੱਲੇ ਜੀ ਨੂੰ ਆਪਣਾ ਬੜਾ ਭਰਾ ਮੰਨਦੇ ਹਨ ਤੇ ਜਸਵਿੰਦਰ ਭੱਲਾ ਜੀ ਵੀ ਇਹਨਾਂ ਨੂੰ ਛੋਟੇ ਭਰਾ ਵਾਂਗ ਹੀ ਪਿਆਰ ਕਰਦੇ ਹਨ ਤੇ ਇਹਨਾਂ ਦੀ ਜੋੜੀ ਜਿਸ ਵੀ ਫਿਲਮ ਵਿੱਚ ਕੰਮ ਕਰਦੀ ਹੈ ਉਸ ਫਿਲਮ ਦਾ ਹਿੱਟ ਹੋਣਾ ਲਾਜ਼ਮੀ ਹੋ ਜਾਂਦਾ ਹੈ ਤੇ Punjabi ਫਿਲਮ ਇੰਡਸਟਰੀ ਵਿੱਚ ਇਹਨਾਂ ਦੀ ਜੋੜੀ ਨੂੰ ਆਲੂ ਕਿਹਾ ਜਾਂਦਾ ਹੈ। ਜਿਵੇਂ ਕਿ ਆਲੂ ਹਰ ਇੱਕ ਡਿਸ਼ ਵਿੱਚ ਐਡ ਹੋ ਜਾਂਦਾ ਹੈ, ਉਵੇਂ ਹੀ ਇਹਨਾਂ ਦੀ ਜੋੜੀ ਹਰ ਤਰ੍ਹਾਂ ਦੀ ਫਿਲਮ ਵਿੱਚ ਐਡਜਸਟ ਹੋ ਜਾਂਦੀ ਹੈ। ਨੰਬਰ ਨੌ, ਜਿਵੇਂ binnu dhillon ਜੀ ਨੂੰ ਤੁਸੀਂ ਔਨ ਸਕਰੀਨ ਦੇਖਦੇ ਹੋ, binnu dhillon ਜੀ ਰੀਅਲ ਲਾਈਫ ਵਿੱਚ ਵੀ ਇੱਦਾਂ ਦੇ ਹੀ ਹਨ ਤੇ ਇਹ ਹਮੇਸ਼ਾ ਖੁਸ਼ ਰਹਿੰਦੇ ਹਨ ਤੇ ਇਹਨਾਂ ਨੂੰ ਗੁੱਸਾ ਬਹੁਤ ਘੱਟ ਆਉਂਦਾ ਹੈ ਤੇ ਇਹਨਾਂ ਦੇ ਦਿਲ ਨੂੰ ਜੋ ਕੰਮ ਪਸੰਦ ਆਉਂਦਾ ਹੈ ਇਹ ਹਮੇਸ਼ਾ ਉਹੀ ਕੰਮ ਕਰਦੇ ਹਨ। ਨੰਬਰ ਦਸ, binnu dhillon ਜੀ ਨੇ ਉੱਨੀ ਸੌ ਅਠਾਨਵੇਂ ਤੋਂ ਟੀ ਵੀ ਸ਼ੋਜ਼ ਵਿੱਚ ਕੰਮ ਕਰਨਾ ਸ਼ੁਰੂ ਕੀਤਾ ਤੇ ਇਹਨਾਂ ਨੇ ਆਪਣੀ ਲਾਈਫ ਵਿੱਚ ਪੰਦਰਾਂ ਸਾਲ ਬਹੁਤ ਮਿਹਨਤ ਕੀਤੀ ਹੈ ਤੇ ਇਹ ਇਹਨਾਂ ਦੀ ਪੰਦਰਾਂ ਸਾਲ ਦੀ ਮਿਹਨਤ ਦਾ ਹੀ ਨਤੀਜਾ ਹੈ ਕਿ ਅੱਜ binnu dhillon ਜੀ ਦੀ ਜ਼ਿਆਦਾਤਰ ਫਿਲਮਾਂ ਸੁਪਰ ਹਿੱਟ ਹੀ ਰਹਿੰਦੀਆਂ ਹਨ, ਜਿਵੇਂ ਕਿ carry on Jatta, carry on Jatta two, ਵੇਖ ਬਰਾਤਾਂ ਚੱਲੀਆਂ, ਵਧਾਈਆਂ ਜੀ ਵਧਾਈਆਂ ਤੇ ਇਹਨਾਂ ਦੀ ਨਵੀਂ ਆਈ ਫਿਲਮ ਕਾਲਾ ਸ਼ਾਹ ਕਾਲਾ। ਜੇਕਰ ਤੁਸੀਂ ਕਾਲਾ ਸ਼ਾਹ ਕਾਲਾ ਦਾ ਟ੍ਰੇਲਰ ਬ੍ਰੇਕਡਾਊਨ ਅਤੇ ਬੈਸਟ ਡਾਇਲੋਗ ਵਾਲੀ ਵੀਡੀਓ ਹਾਲੇ ਤੱਕ ਵੀ ਨਹੀਂ ਦੇਖੀ ਤਾਂ ਉੱਪਰ ਆ ਰਹੇ ਆਈ ਬਟਨ ਤੇ ਕਲਿੱਕ ਕਰਕੇ ਦੇਖ ਸਕਦੇ ਹੋ। ਇਹ ਸੀ binnu dhillon ਜੀ ਦੀ ਜ਼ਿੰਦਗੀ ਨਾਲ ਜੁੜੀਆਂ ਕੁਝ ਐਸੀਆਂ ਦਸ ਗੱਲਾਂ ਜੋ ਤੁਸੀਂ ਜਾਣ ਚੁੱਕੇ ਹੋ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਇੱਕ ਵਾਰ ਲਾਈਕ ਜ਼ਰੂਰ ਕਰਿਓ ਤੇ ਐਦਾਂ ਦੀ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਨੂੰ Facebook, Instagram, Twitter ਤੇ ਵੀ ਜ਼ਰੂਰ ਫੋਲੋ ਕਰੋ, ਜਿੱਥੇ ਅਸੀਂ ਚੈਨਲ ਦੇ ਰਿਲੇਟਡ ਅਪਡੇਟਸ ਪਾਉਂਦੇ ਰਹਿੰਦੇ ਹਾਂ, ਜਿਸ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਵੀ ਮਿਲ ਜਾਣਗੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਬਹੁਤ ਜਲਦੀ ਇੱਕ ਹੋਰ ਨਵੀਂ ਵੀਡੀਓ ਨਾਲ। ਧੰਨਵਾਦ।